ਲਓ ਵੀ ਭਰਾਵੋ, ਜਿਹੜੇ ਭਰਾ ਪਰਸੋਂ ਲਾਂਭਾ ਦਿੰਦੇ ਸੀ ਬਾਈ ਨੀਲੀ ਚੰਬੀ ਬੱਚੀ ਵੇਚਤੀ, ਜਦ ਆਪਾਂ ਉਹ ਲੈਣੀ ਸੀ ਭਾਅ ਨਾਲ ਸੀ, ਤਾਂ ਮਿੱਤਰੋ ਆਹ ਤੁਹਾਡਾ ਲਾਂਭਾ ਲਾ ਤਾਂ ਉਹੀ ਰੇਟ, ਪਰ ਉਦੋਂ ਕੁਆਲਿਟੀ ਚੰਗੀ, ਉਦੋਂ ਹਾਈਟ ਜ਼ਿਆਦਾ, ਉਦੋਂ ਥੋੜ੍ਹੀ ਉਮਰ ਜ਼ਿਆਦਾ। ਸਾਰੀ ਡਿਟੇਲ ਦਵਾਂ ਕਿੰਨੇ ਟਾਈਮ ਦੀ, ਕੀ ਇਹਦੀ ਹਾਈਟ ਵਗੈਰਾ। ਚੰਬੀ ਬੱਚੀ ਹੈ, ਨੁਕਰੇ ਬੱਚੇ ਦੇਣ ਵਾਲੇ, ਤੁਹਾਨੂੰ ਇੰਨਾ ਹਿੰਟ ਦਿੱਤਾ ਤੇ ਲੱਖੋਂ ਥੱਲੇ ਦੇ ਦਾਂਗੇ। ਸਭ ਤੋਂ ਪਹਿਲਾਂ ਸਵਾਗਤ ਆ ਸਾਰੇ ਭਰਾਵਾਂ ਦਾ ਬਾਬਾ Jita Stud Farm YouTube channel ਦੇ ਉੱਤੇ। ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ, ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ ਜੀ, ਜੀ ਆਇਆਂ ਨੂੰ। ਦੋਸਤੋ, ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਹਾਂ ਜੀ। ਅੱਜ ਤੁਹਾਡੇ ਲਈ ਬੱਚੀ ਲਿਆਏ ਆ ਚੰਬੀ, ਬਹੁਤ ਜ਼ਿਆਦਾ ਚੰਗੀ। ਮੀਂਹ ਦਾ ਮੌਸਮ ਸੀ ਤਾਂ ਕਰਕੇ ਜਾਨਵਰ ਨਵਾਏ ਨਹੀਂ ਗਏ, ਪਰ ਜਿਹੜੀ ਕੁਆਲਿਟੀ ਉਹ ਤੁਹਾਨੂੰ ਇਦਾਂ ਹੀ ਦਿਖ ਜਾਣੀ ਆ। ਗਰਦਨ ਦੀ, ਕੰਨ ਕੰਡੀਸ਼ਨ ਦੀ, ਹੱਥਾਂ ਪੈਰਾਂ ਦੀ ਸਾਰੀ ਸਾਫ਼ ਆ। ਤੇ ਦੋਸਤੋ, ਇਹ ਵੀਡੀਓ ਆ ਜਿਹੜੀ ਅੱਜ ਨੌ ਅਕਤੂਬਰ ਦੋ ਹਜ਼ਾਰ ਪੱਚੀ ਦੀ ਵੀਡੀਓ ਆ, ਤੇ ਅੱਜ ਤੁਹਾਡੇ ਲਈ ਮੰਨ ਲਓ ਨੁਕਰੇ ਬੱਚੇ ਦੇਣ ਵਾਲੀ ਬੱਚੀ ਲਿਆਤੀ। ਕਈ ਭਰਾਵਾਂ ਦਾ ਹੁੰਦਾ ਨਾ ਬਾਈ ਯਾਰ ਆਪਾਂ ਆਪਦੇ ਹੱਥੀਂ ਪਾਲਣੇ, ਪਰ ਕੁਆਲਿਟੀ ਚੰਗੀ ਹੋਵੇ ਤਾਂ ਮਿੱਤਰੋ ਕੁਆਲਿਟੀ ਇਹ ਤੋਂ ਚੰਗੀ ਨਹੀਂ ਮਿਲਣੀ, ਨਾ ਹੀ ਇਹ ਤੋਂ ਰੇਟ ਸਸਤਾ ਮਿਲਣਾ। ਪੂਰੀ ਟੌਪ ਕਲਾਸ ਬਛੇਰੀ ਆ, ਅੱਧਾ ਅੱਧਾ ਕੰਨ ਮੋੜਦੀ ਆ। ਸਾਰੀ ਡਿਟੇਲ ਦਵਾਂ, ਬਸ ਵੀਡੀਓ ਪ੍ਰੋਪਰ ਦੇਖ ਲਿਓ ਤੇ ਵੀਡੀਓ ਦੇ ਵਿੱਚ ਹੀ ਸਾਰੀ ਡਿਟੇਲ ਤੁਹਾਨੂੰ ਮਿਲ ਜਾਣੀ ਆ। ਜੇ ਵੀਡੀਓ ਪਸੰਦ ਆਈ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ ਤੇ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਹਾਂ, ਜੇ ਵੀਡੀਓ ਪਸੰਦ ਹੋਈ ਨੰਬਰ ਥੱਲੇ ਦੇ ਤੇ ਫੋਨ ਲਾ ਲਿਓ। ਦੋਸਤੋ, ਗਲਡੀ ਚੰਬੀ ਬੱਚੀ ਆ ਜੀ, ਚਾਰੇ ਲੱਤਾਂ ਚਿੱਟੀਆਂ, ਸਾਰਾ ਮੂੰਹ ਚਿੱਟਾ, ਢਿੱਡ ਚਿੱਟਾ ਤੇ ਪਿੰਡੇ ਵਿੱਚ ਵੀ ਦੇਖ ਲਓ ਸਾਰੇ ਵਾਲ ਹੀ ਚਿੱਟੇ ਆ। ਸੌ ਪਰਸੈਂਟ ਨੁਕਰੇ ਬੱਚੇ ਦੇਣ ਦੇ ਚਾਂਸ ਆ। ਬੱਚੀ ਦਸ ਤੋਂ ਗਿਆਰਾਂ ਮਹੀਨੇ ਬੱਚੇ ਦੀ ਉਮਰ ਆ, ਹੱਥਾਂ ਪੈਰਾਂ ਦੀ ਸਾਫ਼ ਆ, ਨਖਰਾ ਨੁਖਰਾ ਤੁਸੀਂ ਆਪ ਚੈੱਕ ਕਰ ਲਓ। ਪੂਰੀ ਮੰਨ ਲਓ ਉੱਡੂ ਉੱਡੂ ਕਰਦੀ ਹੈ ਬੱਚੀ ਤੇ ਧੌਣ ਤੋਂ ਲੰਮੀ ਆ, ਮੂੰਹ ਬਰੀਕ ਆ, ਕੰਨ ਦੇਖੋ ਅੱਧੀ ਅੱਧੀ ਕੁੰਡੀ ਮੁੜਦੀ ਆ। ਮੇ ਵੀ ਕੰਨਾਂ ਤੇ ਬਲਰ ਹੋ ਰਹੀ ਆ ਵੀਡੀਓ 'ਚ, ਤੁਹਾਨੂੰ ਪਤਾ ਨਹੀਂ ਚੱਲੂ, ਪਰ ਨੇੜਿਓਂ ਆ ਕੇ ਜੇ ਤੁਸੀਂ ਦੇਖੋਗੇ ਨਾ ਤੁਹਾਨੂੰ ਪਤਾ ਚੱਲੂ ਕੁੰਡੀਆਂ ਜਿਹੜੀਆਂ ਅੱਧੀਆਂ ਅੱਧੀਆਂ ਮੁੜਦੀਆਂ। ਬਹੁਤ ਜ਼ਿਆਦਾ ਕੁੰਡੀ ਵਾਲਾ ਕੰਨ, ਪਤਲਾ ਫੇਸ ਆ, ਦੇਮਨ ਲੱਗੀ ਹੋਈ ਆ, ਮੂੰਹ ਮਾ ਸਾਰਾ ਬਰੀਕ ਆ, ਭੌਰੀ ਉੱਚੀ ਆ, ਬਾਲ ਭੌਰੀਆਂ ਦੀ ਸਾਫ਼ ਆ ਤੇ ਰੇਟ ਥੱਲੇ ਤੋਂ ਦਿੱਤੇ ਨੰਬਰਾਂ ਤੋਂ ਪਤਾ ਲੈ ਸਕਦੇ ਆ। ਧੰਨਵਾਦ।